ਸਤਿ ਸ਼੍ਰੀ ਅਕਾਲ ਜੀ, welcome ਕਰਦੇ ਹਾਂ Kasidakari Designer Studio ਤੇ ਤੇ ਹੋਪਫੁਲੀ ਤੁਸੀਂ ਆਪਣੀ ਆਪਣੀ ਪਲੇਸ ਦੇ ਉੱਤੇ ਬਿਲਕੁਲ ਠੀਕ ਠਾਕ ਹੋਵੋਗੇ ਜੀ। ਭੈਣਾਂ ਦੇ ਬਹੁਤ ਜ਼ਿਆਦਾ ਮੈਸੇਜ ਆ ਰਹੇ ਨੇ, ਕਾਫੀ ਦਿਨਾਂ ਬਾਅਦੋਂ ਵੀਡੀਓ ਅਪਲੋਡ ਕਰਾਂਗੇ ਆਪਾਂ। ਐਕਚੁਅਲੀ ਤੁਹਾਨੂੰ ਵੀ ਪਤਾ ਵੀ ਇਹ ਵੈਡਿੰਗ ਸੀਜ਼ਨ ਆ ਹਨਾ, ਤੇ ਕਾਫੀ ਰਸ਼ ਚੱਲ ਰਿਹਾ ਤੇ ਇਸ ਕਰਕੇ ਆਪਾਂ ਨੂੰ ਟਾਈਮ ਨਹੀਂ ਲੱਗ ਰਿਹਾ ਵੀਡੀਓ ਵਗੈਰਾ ਬਣਾਉਣ ਦਾ। ਤੇ ਅੱਜ ਆਪਾਂ ਥੋੜ੍ਹੇ ਜਿਹੇ ਇੱਕ ਸਪੈਸ਼ਲ ਸੂਟਸ ਲੈ ਕੇ ਆਏ ਆ। ਜਿਵੇਂ ਆਪਣੇ ਭੈਣਾਂ ਨੇ ਉਹ ਤਾਂ ਬਣਾ ਲੈਂਦੇ ਨੇ, ਕਈ ਵਾਰ ਉਹਨਾਂ ਦੇ ਮਦਰਸ ਲਈ ਉਹਨਾਂ ਨੇ ਸੂਟ ਬਣਾਉਣੇ ਹੁੰਦੇ ਨੇ ਜਾਂ ਫਿਰ ਉਹ ਖੁਦ ਵੀ ਲਾਈਟ ਵੀਅਰ ਕਰਨਾ ਪਸੰਦ ਕਰਦੇ ਹੁੰਦੇ ਨੇ। ਤਾਂ ਅੱਜ ਆਪਾਂ ਜਿਵੇਂ ਲਾਸਟ ਆਪਣੀ ਵੀਡੀਓ ਆਈ ਸੀ ਉਹ ਡਾਰਕ ਟੋਨ ਦੇ ਵਿੱਚ ਆਈ ਸੀ, ਤੇ ਅੱਜ ਵਾਲੀ ਵੀਡੀਓ ਹੋਏਗੀ ਜਿਹੜੀ ਉਹ ਲਾਈਟ ਟੋਨ ਦੇ ਵਿੱਚ ਹੋਏਗੀ। ਤਾਂ ਆਪਾਂ ਲਾਈਟ ਕਲਰ ਦੇ ਸੂਟ ਆ ਜਿਹੜੇ ਤੁਹਾਡੇ ਲਈ ਲੈ ਕੇ ਆਏ ਆਂਗੇ। ਵੀਡੀਓ ਪੂਰੀ ਦੇਖਿਓ, ਅਗਰ ਵਧੀਆ ਲੱਗੀ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਜੀ, ਕਮੈਂਟ ਕਰ ਸਕਦੇ ਹੋ ਤੁਸੀਂ ਵਧੀਆ ਜਿਹਾ ਅਗਰ ਤੁਹਾਨੂੰ ਪਸੰਦ ਆਉਂਦੀ ਆ। ਬਾਕੀ ਤੁਸੀਂ ਚੈਨਲ ਦੇ ਉੱਤੇ ਫਸਟ ਟਾਈਮ ਆਏ ਹੋ, ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਤੇ ਇਹ ਦੇਖੋ ਜੀ, ਫਸਟ ਸੂਟ ਹੈਗਾ ਆਪਣਾ ਸਟਿਚ ਹੋ ਕੇ ਜਾ ਰਿਹਾ ਹੈਗਾ। ਤੇ ਇਸ ਤਰ੍ਹਾਂ ਸੂਟ, ਇਹ ਵੈਸੇ ਥੋੜਾ ਸਮਰੀ ਵਾਲਾ ਫੈਬਰਿਕ ਆ, ਪਰ ਇਹਦੇ ਵਿੱਚ ਤੁਸੀਂ ਸਾਡੇ ਕੋਲੋਂ ਤੁਸੀਂ ਦੇਖਿਆ ਹੋਣਾ ਹਨਾ ਵੀਡੀਓ ਵਿੱਚ ਰੈੱਡ ਕਲਰ ਦੇ ਸੂਟ ਵੀ ਆਪਾਂ ਰੈਡੀ ਕੀਤਾ ਹੋਇਆ ਹੈਗਾ। ਤੇ ਇਹ ਦੇਖੋਗੇ ਸਾਰਾ ਆਰੀ ਵਰਕ ਹੋਇਆ ਹੋਇਆ ਜੀ ਇਹ ਵਾਲਾ। ਇਹਦੇ ਵਿੱਚ ਤੁਸੀਂ ਦੇਖਿਆ ਹੋਣਾ ਪਹਿਲਾਂ ਆਪਣੇ ਕੋਲੇ ਰੈੱਡ ਕਲਰ ਦੇ ਸੂਟ ਵੀ ਰੈਡੀ ਹੋਏ ਨੇਗੇ ਤੇ ਹੁਣ ਵੀ ਆਪਣੇ ਕਾਫੀ ਰੈਡੀ ਹੋ ਰਹੇ ਨੇ ਰੈੱਡ ਕਲਰ ਦੇ ਵਿੱਚ, ਰੈੱਡ ਤੇ ਕਰੀਮ ਦੇ ਨਾਲ। ਬਟ ਇਹ ਉਹਨਾਂ ਨੇ ਸਪੈਸ਼ਲੀ ਥੋੜਾ ਲਾਈਟ ਕਲਰ ਦੇ ਵਿੱਚ ਕਰਵਾਇਆ ਹੈਗਾ। ਸਾਰੇ ਪੈਨਲ ਜਾ ਰਹੀਆਂ ਨੇ ਸਾਰੀ ਸ਼ਰਟ ਦੇ ਉੱਪਰ ਤੇ ਉਸ ਤੋਂ ਬਿਨਾ ਮੀਨਸ ਬਾਜੂ ਦੇ ਉੱਪਰ ਉਹਨਾਂ ਨੇ ਇਹ ਕਰਵਾਇਆ, ਹਲਕਾ ਫੁਲਕਾ ਜਿਹਾ ਕੰਮ ਕਰਵਾਇਆ ਹੈਗਾ, ਮੀਨਸ ਡੀਸੈਂਟ ਜੀ ਜਿਹੜੀ ਲੁੱਕ ਪਸੰਦ ਕਰਦੇ ਨੇ ਹਨਾ। ਤੁਸੀਂ ਇਸ ਡਿਜ਼ਾਈਨ ਨੂੰ ਤੁਸੀਂ ਆਪਣੇ ਵਿੰਟਰ ਵਾਲੇ ਫੈਬਰਿਕ ਦੇ ਉੱਤੇ ਵੀ ਕਰਵਾ ਸਕਦੇ ਹੋ, ਕਿਸੇ ਵੀ ਕਲਰ ਦੇ ਉੱਤੇ ਕਰਵਾ ਸਕਦੇ ਹੋ, ਕਿਉਂਕਿ ਡਿਜ਼ਾਈਨਿੰਗ ਬਹੁਤ ਜ਼ਿਆਦਾ ਪਿਆਰੀ ਲੱਗਦੀ ਹੈ। ਇਹ ਵਾਲੀ ਪੂਰੀ ਸ਼ਰਟ ਦੀ ਹੈ ਜੀ, ਤੁਹਾਨੂੰ ਦੱਸਤਾ ਸੀ ਪੈਨਲ ਜਾ ਰਹੀਆਂ ਨੇ, ਅਸੀਂ ਨੀਚੇ ਲੇਸ ਦੇ ਨਾਲ ਉਹ ਵੈਸੇ ਫਿਨਿਸ਼ਿੰਗ ਦਿੱਤੀ ਹੈਗੀ। ਦੇਖੋ ਨਾਲ ਦੀ ਕਲਰ ਦੀ ਆਪਾਂ ਲੇਸ ਲਗਾ ਕੇ ਫਿਨਿਸ਼ਿੰਗ ਦਿੱਤੀ ਹੈ, ਪੈਨਲ ਜਾ ਰਹੀਆਂ ਨੇ ਤੇ ਬਾਜੂ ਤੇ ਕੰਮ ਹੈਗਾ। ਤੇ ਇਸ ਤੋਂ ਬਿਨਾ ਇਹਦੀ ਆਪਾਂ ਬਾਟਮ ਤੇ ਵੀ ਕੰਮ ਦਿੱਤਾ ਹੋਇਆ ਜੀ। ਬਾਟਮ ਦਾ ਕੰਟਰਾਸਟ ਦੇਖੋ ਜੀ, ਇਸ ਤਰ੍ਹਾਂ ਕੀਤਾ। ਬਹੁਤ ਹੀ ਵੈਸੇ ਸਮਰ ਵਾਲਾ ਕਲਰ ਕੰਬੀਨੇਸ਼ਨ ਆ, ਬਟ ਹਰ ਇੱਕ ਦੀ ਆਪਣੀ ਆਪਣੀ ਪਸੰਦ ਹੁੰਦੀ ਹੈ। ਤੁਸੀਂ ਇਸ ਚੀਜ਼ ਨੂੰ ਡਾਰਕ ਦੇ ਵਿੱਚ ਵੀ ਕਰ ਸਕਦੇ ਹੋ, ਬਾਟਮ ਕਰੀਮ ਹੀ ਰੱਖ ਸਕਦੇ ਹੋ, ਪਸ਼ਮੀਨੇ ਦੀ ਬਾਟਮ ਰੱਖ ਸਕਦੇ ਹੋ, ਸ਼ਿਮਰ ਦੀ ਬਾਟਮ ਰੱਖ ਸਕਦੇ ਹੋ, ਮੀਨਜ਼ ਕਿਸੇ ਵੀ ਕਲਰ ਦੇ ਵਿੱਚ ਬਾਟਮ ਤੁਸੀਂ ਕਿਸੇ ਵੀ ਫੈਬਰਿਕ 'ਚ ਰੱਖ ਸਕਦੇ ਹੋ ਤੇ ਸ਼ਰਟ ਦਾ ਕਲਰ ਤੁਸੀਂ ਡਾਰਕ ਰੱਖ ਸਕਦੇ ਹੋ। ਇਸ ਤੋਂ ਵੀ ਪਹਿਲਾਂ ਆਪਾਂ ਰੈੱਡ ਟੋਨ ਦੇ ਵਿੱਚ ਕਾਫੀ ਬਣਾਏ ਨੇ ਤੇ ਇਹਦੇ ਵੀ ਆਪਾਂ ਜਿਹੜਾ ਬਾਜੂ ਦੇ ਉੱਤੇ ਵਰਕ ਆ, ਸੇਮ ਹੀ ਵਰਕ ਆਪਾਂ ਬਾਟਮ ਤੇ ਵੀ ਦਿੱਤਾ। ਜਿਹੜੇ ਪਹਿਲਾਂ ਸੂਟ ਤੁਸੀਂ ਦੇਖੇ ਹੋਣਗੇ ਉਹਨਾਂ ਦਾ ਬਾਜੂ ਦਾ ਵਰਕ ਬਹੁਤ ਜ਼ਿਆਦਾ ਹੈਵੀ ਸੀਗਾ ਤੇ ਤੁਸੀਂ ਉਹਦੀ ਵੀ ਸਾਡੇ ਕੋਲੋਂ ਫੋਟੋ ਮੰਗਵਾ ਸਕਦੇ ਹੋ ਅਗਰ ਤੁਹਾਨੂੰ ਲੱਗੇ ਤਾਂ। ਤੇ ਇਹ ਵਾਲਾ ਸੂਟ ਇਸ ਤਰ੍ਹਾਂ ਜੀ, ਇਹ ਬਾਟਮ ਤੇ ਵਰਕ ਆ ਦੋਨਾਂ ਤੇ, ਆਰੀ ਵਰਕ ਹੋਇਆ ਹੋਇਆ ਜੀ ਇਹ ਵਾਲਾ।
ਤੇ ਮੇਬੀ ਇੱਕ ਸੂਟ ਆਪਣੇ ਕੋਲ ਰੈਡੀ ਵੀ ਹੋਵੇ, ਆਪਾਂ ਤੁਹਾਨੂੰ ਦਿਖਾ ਵੀ ਦੇਵਾਂਗੇ। ਇਹ ਇਹਦਾ ਦੁਪੱਟਾ ਹੈਗਾ ਜੀ, ਦੇਖੋਗੇ ਤੁਸੀਂ, ਇਹਦਾ ਟੈਬੀ ਚੈੱਕ ਦਾ ਆਪਾਂ ਦੁਪੱਟਾ ਲਗਾਇਆ ਨਾਲ, ਤੇ ਨਾਲ ਆਪਾਂ ਲੇਸ ਦੀ ਫਿਨਿਸ਼ਿੰਗ ਦਿੱਤੀ ਹੈਗੀ। ਠੀਕ ਹੈ, ਇੱਕ ਮਿੰਟ ਲਈ ਪੌਜ਼ ਕਰ ਲਾ ਤਾਂ ਆਪਾਂ ਦੂਜੀ ਵੀ ਦਿਖਾ ਦਈਏ। ਵਿੱਚ ਆਪਾਂ ਇਸੇ ਡਿਜ਼ਾਈਨਿੰਗ ਦੇ ਵਿੱਚ ਆਪਾਂ ਤੁਹਾਨੂੰ ਡਾਰਕ ਟੋਨ ਦੇ ਵਿੱਚ ਸੂਟ ਦਿਖਾਉਣੇ ਆ, ਰੈਡੀ ਹੋਇਆ ਹੋਇਆ ਸੂਟ ਦਿਖਾਉਣੇ ਆ, ਫਿਰ ਤੁਹਾਨੂੰ ਆਪਾਂ ਇੱਕ ਅਨਸਟਿਚ ਸੂਟ ਵੀ ਦਿਖਾਵਾਂਗੇ। ਇਹ ਦੇਖੋ ਜੀ, ਇਹ ਰੈੱਡ ਕਲਰ ਦੇ ਵਿੱਚ ਆ, ਉਸੇ ਤਰ੍ਹਾਂ ਹੀ ਪੈਨਲ ਜਾ ਰਹੀਆਂ ਨੇ ਜਿਵੇਂ ਉਹਦੀਆਂ ਜਾ ਰਹੀਆਂ ਨੇ, ਸੇਮ ਇਸ ਤਰ੍ਹਾਂ ਪੂਰੇ ਸ਼ਰਟ ਦੇ ਉੱਪਰ ਪੈਨਲ ਜਾ ਰਹੀਆਂ ਨੇ। ਤੇ ਇਹ ਆਪਾਂ ਡਾਰਕ ਟੋਨ ਦੇ ਵਿੱਚ ਕਰ ਰਿਹਾ ਹੈਗਾ, ਤੇ ਬਾਕੀ ਇਹਦੀ ਜਿਹੜੀ ਬੋਟ ਆਹ ਬਾਜੂ ਦੇ ਉੱਤੇ ਕੰਮ ਆ, ਉਹ ਜ਼ਿਆਦਾ ਹੈਵੀ ਕੰਮ ਆ, ਉਹਦਾ ਕੰਮ ਥੋੜਾ ਲਾਈਟ ਆ, ਠੀਕ ਹੈ ਜੀ, ਤੇ ਇਹਦਾ ਕੰਮ ਜ਼ਿਆਦਾ ਆਪਾਂ ਹੈਵੀ ਕੀਤਾ ਹੋਇਆ ਹੈਗਾ। ਤੁਸੀਂ ਸਾਨੂੰ ਦੱਸ ਸਕਦੇ ਹੋ ਵੀ ਇਹਦੇ ਨਾਲ ਦਾ ਬਣਾਉਣਾ ਜਾਂ ਉਹਦੇ ਨਾਲ ਦਾ ਬਣਾਉਣਾ, ਕਿਉਂਕਿ ਅਗਰ ਤੁਹਾਡੀ ਏਜ ਥੋੜੀ ਯੰਗ ਆ ਤਾਂ ਤੁਸੀਂ ਇਸ ਦੇ ਵਿੱਚ ਵੀ ਜਾ ਸਕਦੇ ਹੋ, ਹੈਵੀ ਬਾਜੂ ਵਾਲੇ ਦੇ ਵਿੱਚ ਵੀ, ਤੇ ਕਿਸੇ ਵੀ ਵਿੰਟਰ ਵਾਲੇ ਫੈਬਰਿਕ ਦੇ ਉੱਤੇ ਵੀ ਤੁਸੀਂ ਇਹ ਚੀਜ਼ ਨੂੰ ਬਣਾ ਸਕਦੇ ਹੋ। ਤੇ ਇਹਦੀ ਆਪਾਂ ਬਾਟਮ ਵੀ ਦਿਖਾਉਣੇ ਆ ਤੁਹਾਨੂੰ। ਆ ਦੇਖੋ ਜੀ, ਲਾਈਟ ਦੇ ਉੱਤੇ ਡਾਰਕ ਦਾ ਕੰਬੀਨੇਸ਼ਨ ਬਹੁਤ ਜ਼ਿਆਦਾ ਪਿਆਰਾ ਲੱਗਦਾ। ਤੁਸੀਂ ਵਿੰਟਰ ਵਾਲੇ ਸਟੱਫ ਦੇ ਉੱਤੇ, ਸਿੰਥੈਟਿਕ ਵਾਲੇ ਸਟੱਫ ਦੇ ਉੱਤੇ ਕਿਸੇ ਤੇ ਵੀ ਬਣਵਾ ਸਕਦੇ ਹੋ ਇਹ ਵਾਲੀ ਚੀਜ਼। ਠੀਕ ਹੈ ਜੀ, ਇਹ ਆਪਾਂ ਡਾਰਕ ਟੋਨ 'ਚ ਦਿਖਾਈ ਹੈ ਤੁਹਾਨੂੰ, ਰੈੱਡ ਦੇ ਨਾਲ ਕੰਬੀਨੇਸ਼ਨ ਸੀਗਾ ਤੇ ਉਹ ਵਾਲਾ ਆਪਣਾ ਲਾਈਟ ਦੇ ਨਾਲ ਸੀਗਾ ਕੰਬੀਨੇਸ਼ਨ। ਠੀਕ ਹੈ, ਇੱਕ ਹੁਣ ਸਾਨੂੰ ਆਪਾਂ ਇਸੇ ਦੇ ਵਿੱਚ ਇੱਕ ਥਰਡ ਸੂਟ ਵੀ ਦਿਖਾ ਦਿੰਨੇ ਆ, ਥਰਡ ਕਲਰ ਵੀ ਇਹਦੇ ਵਿੱਚ ਆਪਾਂ ਤੁਹਾਨੂੰ ਸ਼ੋਅ ਕਰਦੇ ਆ। ਹਾਂਜੀ, ਥਰਡ ਕਲਰ ਹੈ ਜਿਹੜਾ ਆਪਣਾ ਇਹ ਵਾਲਾ ਆਉਂਦਾ ਜੀ ਰਸਟ ਦੇ ਵਿੱਚ, ਇਹ ਰਸਟ ਕਲਰ ਆ ਜੀ ਪ੍ਰੋਪਰ। ਤੇ ਇਹ ਵਾਲਾ ਫੈਬਰਿਕ ਤੁਸੀਂ ਗਰਮੀ ਸਰਦੀ ਵੀਅਰ ਕਰ ਸਕਦੇ ਹੋ। ਇਹ ਸੂਟ ਸਾਡੇ ਕੋਲ ਰੈਡੀ ਹੈਗਾ ਤੇ ਤੁਸੀਂ ਸਾਡੇ ਤੋਂ ਮੰਗਵਾ ਵੀ ਸਕਦੇ ਹੋ ਤੇ ਸਟਿਚ ਵੀ ਕਰਵਾ ਸਕਦੇ ਹੋ। ਉਹ ਵਾਲੇ ਸੂਟ ਕਸਟਮਰ ਦੇ ਸੀਗੇ ਜੀ, ਤੇ ਇਹ ਵਾਲਾ ਸੂਟ ਤੁਹਾਨੂੰ ਰੈਡੀ ਮਿਲੇਗਾ ਸਾਡੇ ਕੋਲ। ਦੇਖੋ ਜੀ, ਇਹ ਵਾਲੀਆਂ ਉਸੇ ਤਰ੍ਹਾਂ ਹੀ ਪੈਨਲ ਜਾ ਰਹੀਆਂ ਨੇ ਜੀ, ਸਾਰਾ ਆਰੀ ਦਾ ਕੰਮ ਆ। ਜਿੰਨੀ ਮਰਜ਼ੀ ਦੀ ਲੈਂਥ ਰੱਖ ਲਿਓ, ਜਿੰਨਾ ਮਰਜ਼ੀ ਘੇਰਾ ਰੱਖ ਲਿਓ, ਤੁਹਾਨੂੰ ਕੋਈ ਪ੍ਰੋਬਲਮ ਨਹੀਂ ਆਏਗੀ। ਇਹ ਵਾਲਾ ਕੰਮ ਆ ਗਿਆ ਜੀ ਬਾਜੂ ਦਾ, ਦੇਖੋ ਇਹ ਹੈਵੀ ਦੇ ਵਿੱਚ ਹੈਗਾ, ਹੈਵੀ ਬਾਜੂ ਦਾ ਕੰਮ ਆ। ਤੇ ਇਹ ਫੈਬਰਿਕ ਆ ਜੀ ਹਲਕਾ ਜਿਹਾ ਸਿੰਥੈਟਿਕ ਫੈਬਰਿਕ ਆ, ਇਸ ਕਰਕੇ ਇਹ ਆਪਾਂ ਕਿਸੇ ਵੀ ਵੈਦਰ ਦੇ ਵਿੱਚ ਵੀਅਰ ਕਰ ਸਕਦੇ ਹਾਂਗੇ, ਜਿਹੜਾ ਸ਼ਰਟ ਦਾ ਫੈਬਰਿਕ ਹੈਗਾ। ਠੀਕ ਹੈ ਜੀ, ਇਹ ਇਹਦੇ ਬਾਜੂ ਦਾ ਕੰਮ ਆ ਗਿਆ। ਰਸਟ ਕਲਰ ਆ ਜੀ, ਪ੍ਰੋਪਰ ਰਸਟ ਕਲਰ ਹੈਗਾ। ਇੱਕ ਤੁਹਾਨੂੰ ਰੈੱਡ ਟੋਨ ਦਿਖਾਤੀ, ਇੱਕ ਤੁਹਾਨੂੰ ਪਿਸਤਾ ਗ੍ਰੀਨ ਕਲਰ ਦਿਖਾਤਾ ਜੀ ਆਪਾਂ। ਇਹ ਆ ਜਾਏਗੀ ਜੀ ਇਹਦੀ ਬਾਟਮ। ਦੇਖੋ, ਬਾਟਮ ਦਾ ਕੰਮ ਦੇਖੋ ਜੀ, ਬਹੁਤ ਜ਼ਿਆਦਾ ਪਿਆਰਾ ਹੋਇਆ ਹੋਇਆ। ਵਰਕ ਦੀ ਚਾਹੇ ਤੁਸੀਂ ਸਾਡੇ ਕੋਲੋਂ ਹੈਂਡ ਵਰਕ ਕਰਵਾ ਲਓ, ਚਾਹੇ ਮਸ਼ੀਨ ਵਰਕ ਕਰਾ ਲਓ, ਚਾਹੇ ਆਰੀ ਵਰਕ ਕਰਾ ਲਓ, ਕੋਈ ਵੀ ਕੰਮ ਹੋਊਗਾ ਤੁਹਾਨੂੰ ਪ੍ਰੋਪਰ ਫਿਨਿਸ਼ਿੰਗ ਨਾਲ ਮਿਲੇਗਾ। ਤੇ ਫੈਬਰਿਕ ਵੀ ਆਪਾਂ ਵਧੀਆ ਕੁਆਲਿਟੀ ਵਾਲਾ ਲਾਉਣੇ ਆਂਗੇ, ਹਨਾ। ਕਲਰ ਕੰਬੀਨੇਸ਼ਨ ਦੇਖੋ ਜੀ, ਕਿੰਨਾ ਜ਼ਿਆਦਾ ਪਿਆਰਾ ਲੱਗਦਾ। ਤੁਸੀਂ ਬਲੂ ਟੋਨ ਨਾਲ ਵੀ ਜਾ ਸਕਦੇ ਹੋ, ਪਰਪਲ ਨਾਲ ਵੀ ਜਾ ਸਕਦੇ ਹੋ, ਗ੍ਰੀਨ ਨਾਲ ਜਾ ਸਕਦੇ ਹੋ, ਰੈੱਡ, ਰਸਟ, ਜਿਹੜਾ ਮਰਜ਼ੀ ਕਲਰ ਤੁਸੀਂ ਚੂਜ਼ ਕਰ ਸਕਦੇ ਹੋ ਜੀ। ਰਾਣੀ ਕਲਰ 'ਚ ਵੀ ਜਾ ਸਕਦੇ ਹੋ ਤੇ ਬਾਕੀ ਜਿਹੜਾ ਵੀ ਤੁਸੀਂ ਕਲਰ ਕਹੋਗੇ ਅਸੀਂ ਉਸੇ ਦੇ ਵਿੱਚ ਕਸਟਮਾਈਜ਼ ਕਰ ਦਾਂਗੇ। ਠੀਕ ਹੈ। ਇਹ ਆਪਾਂ ਤੁਹਾਨੂੰ ਦਿਖਾਏ ਸੀਗੇ ਐਮਬ੍ਰੋਇਡਰੀ ਵਾਲੇ ਸੂਟਸ, ਤੇ ਐਮਬ੍ਰੋਇਡਰੀ ਵਾਲੇ ਸੂਟਸ ਮੀਨ ਤੁਸੀਂ ਆਪਣੀ ਪਸੰਦ ਨਾਲ ਕਸਟਮਾਈਜ਼ ਕਰਵਾ ਸਕਦੇ ਹੋ। ਤੇ ਜਿਹੜਾ ਲਾਸਟ ਵਾਲਾ ਪੀਸ ਦਿਖਾਇਆ ਤੁਹਾਨੂੰ, ਉਹ ਵਾਲਾ ਤਾਂ ਸਾਡੇ ਕੋਲ ਰੈਡੀ ਹੈਗਾ ਤੇ ਅਗਰ ਤੁਸੀਂ ਬਾਏ ਕਰਨਾ ਤਾਂ ਕਰ ਵੀ ਸਕਦੇ ਹੋ। ਪ੍ਰਾਈਸ ਵੀ ਤੁਹਾਨੂੰ ਅਸੀਂ ਸ਼ੋਅ ਕਰ ਦਾਂਗੇ ਜੀ, ਵਿਦਆਊਟ ਦੁਪੱਟਾ ਪ੍ਰਾਈਸ ਸ਼ੋਅ ਕਰਾਂਗੇ ਅਸੀਂ ਸਾਰੇ ਸੂਟਾਂ ਦੇ ਜਿੰਨੇ ਵੀ ਅੱਜ ਵੀਡੀਓ ਪਾਵਾਂਗੇ, ਕਿਉਂਕਿ ਦੁਪੱਟਾ ਭੈਣਾਂ ਦੀ ਪਸੰਦ ਹੁੰਦੀ ਹੈ ਕਈ ਵਾਰ। ਉਹ ਪਿਓਰ ਦੇਖੋ ਜੀ, ਆਪਣੇ ਕੋਲ ਕਮਲ ਚਨੂਨ ਦਾ ਵੀ ਹੈਗਾ, ਹਨਾ, ਵੈਟਸਨ ਦੇ ਆਪਣੇ ਕੋਲੇ ਸੈਮੀ ਦੇ ਵਿੱਚ ਦੁਪੱਟੇ ਨੇਗੇ ਤੇ ਬਾਕੀ ਤੁਸੀਂ ਟੈਬੀ ਦੇ ਦੁਪੱਟੇ, ਬਹੁਤ ਤਰ੍ਹਾਂ ਦੇ ਔਰਗੈਂਜ਼ਾ ਦੇ ਦੁਪੱਟੇ, ਬਹੁਤ ਤਰ੍ਹਾਂ ਦੇ ਦੁਪੱਟਿਆਂ ਦੀ ਵੈਰਾਈਟੀ ਆਉਂਦੀ ਹੈ ਤੇ ਆਪਾਂ ਸਾਰੀ ਵੈਰਾਈਟੀ ਰੱਖਦੇ ਆਂਗੇ ਤੇ ਇਸ ਕਰਕੇ ਤੁਸੀਂ ਦੁਪੱਟਾ ਆਪਣੀ ਪਸੰਦ ਦਾ ਸਾਨੂੰ ਦੱਸ ਕੇ ਲਗਵਾ ਸਕਦੇ ਹੋ। ਜਿਹੜਾ ਵੀ ਆਪਾਂ ਪ੍ਰਾਈਸ ਸ਼ੋਅ ਕਰਾਂਗੇ, ਉਹ ਵਿਦਆਊਟ ਦੁਪੱਟਾ ਸ਼ੋਅ ਕਰਾਂਗੇ ਤੇ ਆਪਣੇ ਕੋਲੇ ਜਿੰਨਾ ਵੀ ਉਹ ਹੋਊਗਾ ਫੈਬਰਿਕ ਮਿਲੂਗਾ, ਵਧੀਆ ਬ੍ਰਾਂਡ ਦਾ ਮਿਲੇਗਾ। ਜਿਵੇਂ ਹੁਣ ਇਹ ਵਾਲਾ ਫੈਬਰਿਕ ਆ ਜੀ, ਇਹ ਟਿਸਟਾ ਬ੍ਰਾਂਡ ਦਾ ਹੈਗਾ, ਠੀਕ ਹੈ ਜੀ। ਟਿਸਟਾ ਬ੍ਰਾਂਡ ਦਾ ਤੁਹਾਨੂੰ ਮੈਨੂੰ ਨਹੀਂ ਲੱਗਦਾ ਵੀ ਕਿਸੇ ਨੂੰ ਦੱਸਣ ਦੀ ਵੀ ਲੋੜ ਆ ਵੀ ਉਹ ਬ੍ਰਾਂਡ ਕੀ ਚੀਜ਼ ਹੈਗੀ, ਕਿਉਂਕਿ ਉਹਦੀ ਕੁਆਲਿਟੀ ਔਰ ਮੀਨਜ਼ ਡਿਜ਼ਾਈਨਿੰਗ ਸਭ ਤੋਂ ਡਿਫਰੈਂਟ ਹੁੰਦੇ ਨੇ। ਉਹਨਾਂ ਦੀ ਕਾਪੀ ਬਹੁਤ ਹੋ ਰਹੀ ਹੈ, ਪਰ ਫਿਰ ਵੀ ਉਹ ਗੱਲ ਨਹੀਂ ਬਣਦੀ, ਹਨਾ। ਇਹ ਹੈਗਾ ਜੀ ਪਸ਼ਮੀਨੇ ਦੇ ਵਿੱਚ, ਪਿਓਰ ਪਸ਼ਮੀਨਾ ਜੀ, ਇਹ ਪਿਓਰ ਪਸ਼ਮੀਨਾ। ਜਿਵੇਂ ਕਹ ਲਓ ਕਿ ਨਾ ਸੂਟ ਦਾ weight ਕੁਝ ਵੀ ਨਹੀਂ ਹੈਗਾ, ਬਹੁਤ ਲਾਈਟ weight ਆ ਸੂਟ ਦਾ ਹੈਗਾ। ਤੇ ਈਵਨ ਕਿ ਜਿਵੇਂ ਮਤਲਬ ਕਿ ਤੁਸੀਂ ਮਰਜ਼ੀ ਹੈ ਤੁਹਾਡੀ ਵੀ ਤੁਸੀਂ ਸ਼ਰਟ ਆ ਜਿਹੜੀ ਬਿਨਾਂ ਲਾਈਨਿੰਗ ਤੋਂ ਵੀ ਬਣਾ ਸਕਦੇ ਹੋ, ਵਿਜ਼ੀਬਿਲਟੀ ਕੋਈ ਹੈ ਨਹੀਂਗੀ, ਪਰ ਫਿਰ ਵੀ ਆਪਾਂ ਇਹਦੇ ਥੱਲੇ, ਇਹ ਬਾਹਰ ਜਾਣਾ ਸੂਟ ਤੇ ਇਸ ਕਰਕੇ ਆਪਾਂ ਇਹਦੇ ਥੱਲੇ ਲਾਈਨਿੰਗ ਐਡ ਅਪ ਕੀਤੀ ਹੈਗੀ, ਠੀਕ ਹੈ ਜੀ। ਤੇ ਬਾਕੀ ਆਪਾਂ ਲੇਸ ਵਗੈਰਾ ਦੀ ਇਸ ਤਰ੍ਹਾਂ ਫਿਨਿਸ਼ਿੰਗ ਦਿੱਤੀ ਹੈ ਤੇ ਇਹ ਆਪਾਂ ਸਿੰਪਲ ਸਟਿਚਿੰਗ ਕੀਤੀ ਆ ਗੋਲ ਨੈਕ ਦੇ ਨਾਲ ਹੀ। ਇਹ ਤੇ ਆਪਾਂ ਕੁਝ ਵੀ ਇਸ ਤਰ੍ਹਾਂ ਨਹੀਂ ਕੀਤਾ, ਬਸ ਸਿਰਫ ਤੁਹਾਨੂੰ ਅਸੀਂ ਸ਼ੋਅ ਕਰਨਾ ਸੀ ਵੀ ਇਹਦੀ ਪ੍ਰਿੰਟਿੰਗ ਕਿੱਦਾਂ ਦੀ ਹੈ, ਕਿਉਂਕਿ ਉਹਨਾਂ ਨੇ ਤਾਂ ਕਲਰ ਬਹੁਤ ਜ਼ਿਆਦਾ ਲਾਈਟ ਰਖਵਾਇਆ ਜੀ। ਟੈਬੀ ਚੈੱਕ ਦਾ ਦੁਪੱਟਾ ਰੱਖਿਆ ਹੈਗਾ ਤੇ ਆਪਾਂ ਲੇਸ ਵੀ ਬਿਲਕੁਲ ਲਾਈਟ ਕਲਰ ਦੀ ਨਾਲ ਦੀ ਲਗਾਈ ਹੈਗੀ। ਤੇ ਤੁਸੀਂ ਇਹਨੂੰ ਡਾਰਕ ਟੋਨ ਦੇ ਵਿੱਚ ਕਰਨਾ ਤਾਂ ਤੁਸੀਂ ਇਸ ਕਲਰ ਦਾ ਦੁਪੱਟਾ ਡਾਈ ਕਰਵਾ ਸਕਦੇ ਹੋ, ਹਨਾ। ਤੇ ਅਗਰ ਲਾਈਟ ਟੋਨ ਵੀ ਵੈਸੇ ਬਹੁਤ ਟ੍ਰੈਂਡ ਦੇ ਵਿੱਚ ਚੱਲਦੀ ਹੈਗੀ, ਲਾਈਕ ਕਰਦੇ ਆ ਕਈ। ਤੇ ਇਹਦੇ ਵਿੱਚ ਆਪਣੇ ਕੋਲੇ ਸੂਟ ਅਵੇਲੇਬਲ ਨੇ ਜੀ, ਠੀਕ ਹੈ। ਤੇ ਇਹ ਸਲਵਾਰ ਨਾਲ ਬਣਿਆਗਾ ਸੂਟ ਤੇ ਇਹਦੇ ਵਿੱਚ ਆਪਣੇ ਕੋਲੇ ਸੂਟ ਅਵੇਲੇਬਲ ਹੈਗੇ ਨੇਗੇ। ਆ ਦੇਖੋ ਜੀ, ਆਪਣੇ ਕੋਲੇ ਥਾਨ ਪਏ ਆ ਇਹਦੇ ਸੂਟ ਦੇ ਤੇ ਇਹ ਟਿਸਟਾ ਬ੍ਰਾਂਡ ਦਾ ਸੂਟ ਹੈ ਜੀ। ਟਿਸਟਾ ਬ੍ਰਾਂਡ ਦੇ ਪ੍ਰੋਪਰ ਸਟੈਂਪਿੰਗ ਹੋਈ ਵੀ ਹੈ ਜੀ, ਦੇਖ ਲਓ।
ਦੇਖੋ ਜੀ, ਬਿਲਕੁਲ ਮਲਾਈ ਵਰਗਾ ਫੈਬਰਿਕ ਆ ਜੀ, ਬਿਲਕੁਲ ਸੌਫਟ ਫੈਬਰਿਕ ਆ, ਮਲਾਈ ਵਰਗਾ, ਤੇ ਇੰਨਾ ਬਰੀਕ ਮੀਨਸ ਇਹਦੀ ਪ੍ਰਿੰਟਿੰਗ ਆ, ਬਰੀਕ ਉਹ ਆ ਵਿੱਚ ਨਿਟਿੰਗ ਆ ਜਿਹੜੀ, ਤੇ ਬਹੁਤ ਲਾਈਟ weight ਹੈਗਾ। ਪਿਓਰ ਪਸ਼ਮੀਨੇ ਦਾ ਸੂਟ ਆ ਜੀ ਇਹ ਵਾਲਾ, ਬਹੁਤ ਸੋਹਣਾ ਲੱਗੇਗਾ। ਇਸ ਤਰ੍ਹਾਂ ਤੁਸੀਂ ਡਾਰਕ ਦੇ ਨਾਲ ਕੰਬੀਨੇਸ਼ਨ ਕਰ ਸਕਦੇ ਹੋ, ਤੁਸੀਂ ਟਾਈ ਡਾਈ ਦੁਪੱਟਾ ਕਰਵਾ ਸਕਦੇ ਹੋ ਹਨਾ, ਤੇ ਤੁਸੀਂ ਆਪਣਾ ਮੀਨ ਸਿੰਗਲ ਸ਼ੇਡ ਵੀ ਕਰਵਾ ਸਕਦੇ ਹੋ। ਹੁਣ ਜੀ ਅਗਲਾ ਆਪਣੇ ਕੋਲੇ ਆ ਗਿਆ, ਇਹ ਵੀ ਆਪਣੇ ਕੋਲੇ ਟਿਸਟਾ ਬ੍ਰਾਂਡ ਦਾ ਹੀ ਸੂਟ ਆ, ਲਕਸ਼ਮੀ ਦਾ ਸੂਟ ਵੀ ਕਹਿ ਸਕਦੇ ਹੋ ਤੁਸੀਂ, ਕਿਉਂਕਿ ਲਕਸ਼ਮੀ ਦਾ ਵੀ ਬ੍ਰਾਂਡ ਮੀਨਸ ਟਿਸਟਾ ਦੇ ਨਾਲ ਹੀ ਹੈਗਾ, ਇਹ ਕੰਪਨੀ ਹੈਗੀ, ਤੇ ਉਹਦਾ ਸੂਟ ਆ ਜੀ ਇਹ। ਦੇਖੋ ਜੀ, ਬਹੁਤ ਜ਼ਿਆਦਾ ਸੋਹਣਾ ਪਿਆਰਾ ਪ੍ਰਿੰਟ ਆ। ਇਹ ਹਲਕੀ ਜਿਹੀ ਕਟਰਾਈਜ਼ ਦੇ ਵਿੱਚ ਹੁੰਦਾ ਜੀ, ਤੇ ਬਟ ਇਹ ਕਟਰਾਈਜ਼ ਤੁਸੀਂ ਦੇਖੋਗੇ ਜਮਾ ਵੀ ਨੀਚੇ ਵਾਲੀ ਸਾਈਡ ਤੋਂ ਵੀ ਦੇਖੋ ਜੀ, ਇੰਨਾ ਸੌਫਟ ਫੈਬਰਿਕ ਆ ਬਹੁਤ ਜ਼ਿਆਦਾ, ਮੀਨਸ ਕੋਈ ਤੁਹਾਨੂੰ ਲਾਈਨਿੰਗ ਦੀ ਰਿਕੁਆਇਰਮੈਂਟ ਨਹੀਂ, ਕੋਈ ਤੁਹਾਡੇ ਚੁੱਭੇਗਾ ਨਹੀਂ, ਕੋਈ ਹਾਰਡ ਨਹੀਂ ਹੈਗਾ ਇਹ ਜੀ, ਬਿਲਕੁਲ ਸੌਫਟ ਫੈਬਰਿਕ ਆ, ਤੇ ਕੋਈ ਇਦਾਂ ਨਹੀਂ ਹੈਗਾ ਵੀ ਇਹ ਵੱਟ ਪੈ ਜਾਣਗੇ ਜਾਂ ਪੈ ਜਾਣਗੇ। ਬਹੁਤ ਬਰੀਕ ਮੀਨਸ ਪ੍ਰਿੰਟ ਆ, ਡਿਜ਼ਾਈਨ ਨਿਟਿੰਗ ਹੋਈ ਵੀ ਇਹਦੀ ਵੀ ਬਹੁਤ ਜ਼ਿਆਦਾ ਬਰੀਕ ਦੇ ਵਿੱਚ ਹੈਗਾ, ਬਹੁਤ ਸੌਫਟ ਹੈਗਾ। ਇਹਦੀ ਵੀ ਆਪਾਂ ਸਿੰਪਲ ਲੇਸ ਦੇ ਨਾਲ ਹੀ ਫਿਨਿਸ਼ਿੰਗ ਦਿੱਤੀ ਹੈ ਜੀ, ਦੇਖੋਗੇ ਤੁਸੀਂ, ਤੇ ਇਹ ਵੀ ਸਿੰਪਲ ਸੂਟ ਹੀ ਸਟਿਚ ਕੀਤਾ ਗਾ। ਜਿੰਨਾ ਭੈਣਾਂ ਦਾ ਮੀਨਸ ਥੋੜੀ ਏਜ ਯੰਗ ਆ, ਉਹ ਇਹਦੇ ਨਾਲ ਡਾਰਕ ਦੁਪੱਟਾ ਕਰ ਸਕਦੇ ਆ। ਜਿਵੇਂ ਇਹ ਥੋੜਾ ਜਿਹਾ ਵੀ ਰੈੱਡ ਟੋਨ ਚ ਆ ਗਿਆ ਜੀ, ਇਹ ਰੈੱਡ ਟੋਨ ਆ ਗਈ ਮੀਨਸ ਇਹਦੀ ਸ਼ਰਟ ਦੀ, ਤੇ ਇਸ ਤਰ੍ਹਾਂ ਹੀ ਤੁਸੀਂ ਰੈੱਡ ਟੋਨ ਦੇ ਵਿੱਚ ਦੁਪੱਟਾ ਕਰਵਾ ਸਕਦੇ ਹੋ, ਟਾਈ ਡਾਈ ਦੁਪੱਟਾ ਕਰਵਾ ਸਕਦੇ ਹੋ ਹਨਾ। ਤੇ ਇਹ ਆਪਾਂ ਬਾਟਮ ਆ ਜੀ, ਇਹਦੇ ਨਾਲ ਪੇਅਰ ਅਪ ਕੀਤੀ ਹੋਈ ਆ, ਸੇਮ ਹੀ ਫੈਬਰਿਕ ਦੀ ਬਾਟਮ ਆ ਗਈ, ਤੇ ਇਹਦੇ ਨਾਲ ਦੁਪੱਟਾ ਆਪਾਂ ਰੱਖਿਆ ਟੈਬੀ ਮਸਲੀਨ ਦਾ ਜੀ, ਠੀਕ ਹੈ। ਤੇ ਸਾਨੂੰ ਜਿਹੜੇ ਤੁਹਾਨੂੰ ਪ੍ਰਾਈਸ ਸ਼ੋ ਹੋਣਗੇ, ਉਹ ਤੁਹਾਨੂੰ ਵਿਦਆਊਟ ਦੁਪੱਟਾ ਸ਼ੋ ਹੋਣਗੇ। ਹੋ ਸਕਦਾ ਤੁਸੀਂ ਦੁਪੱਟਾ ਚਨੂਨ ਦਾ ਪਸੰਦ ਕਰਦੇ ਹੋਵੋ, ਹੋ ਸਕਦਾ ਤੁਸੀਂ ਦੁਪੱਟਾ ਔਰਗੈਂਜੇ ਦਾ ਪਸੰਦ ਕਰਦੇ ਹੋਵੋ, ਠੀਕ ਹੈ ਜੀ। ਇਸ ਤਰ੍ਹਾਂ ਇਹਦੇ ਵਿੱਚ ਆਪਾਂ ਨੂੰ ਇੱਕ ਹੋਰ ਕਲਰ ਵੀ ਆਪਣੇ ਕੋਲ ਅਵੇਲੇਬਲ ਆ, ਆਪਾਂ ਤੁਹਾਨੂੰ ਉਹ ਵੀ ਸ਼ੋ ਕਰਦੇ ਹਾਂ ਜੀ। ਬਾਕੀ ਤੁਸੀਂ ਸਟਿਚਿੰਗ ਦਾ ਵੀ ਸਾਡੇ ਤੋਂ ਕੋਈ ਮਰਜ਼ੀ ਜਿਹੜਾ ਡਿਜ਼ਾਈਨ ਸਟਾਈਲ ਤੁਸੀਂ ਕਰਵਾ ਸਕਦੇ ਹੋ। ਆ ਦੇਖੋ ਜੀ, ਇਹ ਵਾਲਾ ਦੇ ਨਾਲ ਇਹ ਵਾਲਾ ਆਏਗਾ ਜੀ। ਇਹ ਆ ਗਿਆ ਰਸਟ ਕਲਰ, ਠੀਕ ਹੈ ਜੀ, ਰਸਟ ਕਲਰ ਆ, ਬਹੁਤ ਪਿਆਰਾ ਫੈਬਰਿਕ ਆ, ਟਿਸਟਾ ਬ੍ਰਾਂਡ ਦਾ ਫੈਬਰਿਕ ਹੈਗਾ। ਪ੍ਰਾਈਸ ਤੁਹਾਨੂੰ ਸ਼ੋ ਹੋਣਗੇ ਵਿਦਆਊਟ ਦੁਪੱਟਾ ਜੀ, ਠੀਕ ਹੈ ਜੀ। ਇਹ ਰਸਟ ਕਲਰ ਆ ਤੇ ਇਹ ਵਾਲਾ ਰੈੱਡ ਕਲਰ ਆ, ਮਹਿਰੂਨ ਰੈੱਡ ਜਿਹਾ ਕਹਿ ਸਕਦੇ ਹਾਂ, ਪ੍ਰੋਪਰ ਰੈੱਡ ਵੀ ਨਹੀਂ ਕਹਿ ਸਕਦੇ, ਮਹਿਰੂਨ ਜਿਹਾ ਟੋਨ ਹੈਗਾ, ਠੀਕ ਹੈ ਜੀ। ਤੇ ਇਹਨਾਂ ਵਿੱਚ ਆਪਣੇ ਕੋਲੇ ਸੂਟ ਅਵੇਲੇਬਲ ਆ, ਤੁਸੀਂ ਸਾਡੇ ਤੋਂ ਮੰਗਵਾ ਸਕਦੇ ਹੋ, ਡੀਐਮ ਕਰ ਸਕਦੇ ਹੋ, ਵਿਦ ਸਟਿਚਿੰਗ ਮੰਗਵਾ ਸਕਦੇ ਹੋ, ਵਿਦਆਊਟ ਸਟਿਚਿੰਗ ਮੰਗਵਾ ਸਕਦੇ ਹੋ ਜੀ, ਠੀਕ ਹੈ ਜੀ। ਤੇ ਬਾਕੀ ਆਪਣਾ ਸੇਮ ਹੀ ਨਾਮ ਦਾ ਪੇਜ ਇੰਸਟਾਗ੍ਰਾਮ ਤੇ ਆ, ਤੇ ਉਸ ਦੇ ਮੀਨਸ ਤੁਸੀਂ ਉਸ ਪੇਜ ਨੂੰ ਵੀ ਜਰੂਰ ਫੋਲੋ ਕਰੋ ਜੀ, Kasidakari Designer Studio. ਤੁਹਾਨੂੰ ਉੱਥੇ ਬਹੁਤ ਤਰ੍ਹਾਂ ਦੀਆਂ ਰੀਲਸ ਮਿਲ ਜਾਣਗੀਆਂ, ਡਿਜ਼ਾਈਨਿੰਗ ਦੀਆਂ ਮਿਲ ਜਾਣਗੀਆਂ, ਹਨਾ। ਤੇ ਬਾਕੀ ਆਪਣੇ ਜਿਵੇਂ ਅੱਗੇ ਲਹਿੰਗੇ ਵਗੈਰਾ ਬਣ ਰਹੇ ਨੇ, ਤੁਹਾਨੂੰ ਉਹ ਵੀ ਪ੍ਰੋਪਰ ਅਸੀਂ ਸ਼ੋਅ ਕਰਾਂਗੇ, ਕੋਈ ਡਰੈਸਸ ਬਣ ਰਹੀਆਂ ਨੇ, ਹਨਾ, ਹਰ ਚੀਜ਼। ਤੇ ਬਾਕੀ ਤੁਸੀਂ ਵੀ ਆਪਣੀ ਪਸੰਦ ਦਾ ਕੋਈ ਮਰਜ਼ੀ ਡਿਜ਼ਾਈਨ ਭੇਜ ਕੇ ਸਾਨੂੰ ਮੀਨਸ ਅਫੋਰਡੇਬਲ ਪ੍ਰਾਈਸ ਦੇ ਵਿੱਚ ਤੁਸੀਂ ਸਾਡੇ ਤੋਂ ਬਣਾ ਸਕਦੇ ਹੋਗੇ। ਤੇ ਸਾਡੀ ਬਰਨਾਲਾ ਸ਼ਹਿਰ ਦੇ ਵਿੱਚ ਅਸੀਂ ਖਾਸ ਰਹਿੰਦੇ ਆਂਗੇ ਤੇ ਆਪਾਂ ਅਫੀਸ਼ੀਅਲੀ ਬੁਟੀਕ ਹੈ ਜਿਹੜੀ ਆਪਣੀ ਹੈਗੀ ਹੈਗੀ, ਤੁਸੀਂ ਸਾਡੇ ਬੁਟੀਕ ਤੇ ਵੀ ਵਿਜ਼ਿਟ ਕਰ ਸਕਦੇ ਹੋਗੇ। ਤੇ ਤੁਸੀਂ ਆਪਣੀ ਮੀਨ ਸਟਿਚਿੰਗ ਕਰਵਾਉਣੀ ਆ, ਤੁਸੀਂ ਐਮਬ੍ਰੋਇਡਰੀ ਕਰਵਾਉਣੀ ਆ, ਤੁਸੀਂ ਕੋਈ ਵੀ ਕੰਮ ਕਰਵਾਉਣਾ ਆਪਣੇ ਸੂਟਾਂ ਦੇ ਰਿਲੇਟਡ ਤੁਸੀਂ ਕਰਵਾ ਸਕਦੇ ਹੋਗੇ। ਤੇ ਜੇ ਤੁਸੀਂ ਆ ਨਹੀਂ ਸਕਦੇ ਤਾਂ ਤਾਂ ਵੀ ਮੀਨਸ ਟਰਸਟ ਵਰਦੀ ਇਹ ਪੇਜ ਹੈਗਾ, ਤੇ ਤੁਸੀਂ ਆਰਾਮ ਨਾਲ ਘਰ ਬੈਠੇ ਵੀ ਤੁਸੀਂ ਆਪਣੇ ਜਿਹੜੇ ਪਸੰਦ ਦੇ ਸੂਟ ਆ ਜਿਹੜੇ ਮੰਗਵਾ ਸਕਦੇ ਹੋਗੇ। ਬਾਕੀ ਆਪਣੇ ਕੋਲ ਸੂਟ ਰੈਡੀ ਵੀ ਮਿਲਦੇ ਨੇ ਜੀ, ਬਹੁਤ ਸਾਰੇ ਸੂਟ ਆਪਣੇ ਕੋਲ ਰੈਡੀ ਹੁੰਦੇ ਨੇ, ਉਹਨਾਂ ਦੀ ਆਪਾਂ ਲਗਾਤਾਰ ਵੀਡੀਓ ਪਾਉਂਦੇ ਰਹਿੰਦੇ ਆਂਗੇ। ਅੱਗੇ ਵੀ ਆਉਣ ਵਾਲੇ ਟਾਈਮ ਦੇ ਵਿੱਚ ਵੀਡੀਓ ਪਾਵਾਂਗੇ ਆਪਾਂ ਐਮਬ੍ਰੋਇਡਰੀ ਵਾਲਿਆਂ ਦੇ ਵੀ ਤੇ ਪ੍ਰਿੰਟਡ ਸੂਟਾਂ ਦੀਆਂ ਵੀ। ਤੇ ਜਿਵੇਂ ਫੈਬਰਿਕ ਆ ਜਿਹੜਾ ਅੱਜ ਵਾਲਾ ਜੀ, ਉਹ ਸਾਰਾ ਆਪਣਾ ਵੂਲਨ ਫੈਬਰਿਕ ਦੇ ਵਿੱਚ ਦਿਖਾਇਆ ਹੈਗਾ ਤਾਂ ਕਿ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਵੀਅਰ ਕਰ ਸਕੋ। ਤੇ ਮੈਨੂੰ ਪੂਰੀ ਉਮੀਦ ਆ ਤੁਹਾਨੂੰ ਬਹੁਤ ਸੋਹਣੇ ਲੱਗੇ ਹੋਣਗੇ ਅੱਜ ਵਾਲੇ ਸੂਟ, ਤੇ ਤੁਸੀਂ ਆਪਣਾ ਪਿਆਰਾ ਜਿਹਾ ਕਮੈਂਟ ਜ਼ਰੂਰ ਕਰੋਗੇ ਜੀ। ਤੇ ਬਾਕੀ ਸਾਡੀ ਵੀਡੀਓ ਨੂੰ ਵਧੀਆ ਲਾਈਕ ਤੇ ਸ਼ੇਅਰ ਕਰੋਗੇ, ਬਾਕੀਆਂ ਨਾਲ ਸ਼ੇਅਰ ਕਰੋ ਜੀ, ਆਪਣੀਆਂ ਭੈਣਾਂ ਨਾਲ, ਆਪਣੀਆਂ ਫਰੈਂਡਸ ਦੇ ਨਾਲ। ਤੇ thank you so much, ਸਤਿ ਸ਼੍ਰੀ ਅਕਾਲ।